ਕੂੜੇ ਦੇ ਡੰਮਪ ਤੇ ਕੂੜਾ ਸੁੱਟਣ ਗਏ ਸਫਾਈ ਕਰਮਚਾਰੀਆਂ ਦੇ ਨਾਲ ਪਿੰਡ ਦੇ ਕੁਝ ਲੋਕਾਂ ਵੱਲੋਂ ਕਥਿਤ ਤੌਰ ਤੇ ਮਾਰਕੁੱਟਾਈ ਕਰਨ ਦੇ ਮਾਮਲੇ 'ਤੇ ਜ਼ਿਲ੍ਹਾ ਅਧਿਕਾਰੀਆਂ ਦੀ ਪਰੇਸ਼ਾਨੀ ਵੱਧ ਸਕਦੀ ਹੈ ਕਿਉਂਕਿ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾੜਾ ਦੀ ਅਦਵਾਈ ਵਿੱਚ ਸਫਾਈ ਕਰਮਚਾਰੀਆਂ ਵੱਲੋਂ ਕਥਿਤ ਦੋਸ਼ਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਆਪਣਾ ਸੰਘਰਸ਼ ਤੇਜ਼ ਕਰ ਦਿੱਤਾ ਗਿਆ ਤੇ ਦੱਸਦੇ ਹੀ ਇਹ ਬੀਤੇ ਦਿਨ ਦੋਸ਼ ਲਗਾਇਆ ਗਿਆ ਕਿ ਸਫਾਈ ਕਰਮਚਾਰੀ ਜਦੋਂ ਕਿਰਾਏ ਤੇ ਜਗ੍ਹਾ ਜਿਹੜੀ ਲਈ ਹੋਈ ਸੀ ਉੱਤੇ ਕੂੜਾ ਸੁੱਟਣ ਗਏ ਤਾਂ ਉਹਨਾਂ ਦੇ ਨਾਲ ਮਾਰਕੁੱਟਾਈ ਕੀਤੀ ਗਈ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾੜਾ ਵੱਲੋਂ ਦੋਸ਼ ਲਗਾਇਆ ਗਿਆ ਹੈ ਕਿ ਰਾਜਨੀਤਿਕ ਸ਼ੈ ਤੇ ਪੁਲਿਸ ਵੱਲੋਂ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਹੈ ਅੱਜ ਨਗਰ ਕੌਂਸਲ ਕਰਮਚਾਰੀਆਂ ਵੱਲੋਂ ਨਗਰ ਕੌਂਸਲ ਦਫ਼ਤਰ ਦੇ ਬਾਹਰ ਸ਼ਾਂਤੀਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਤੇ ਚੇਤਾਵਨੀ ਦਿੱਤੀ ਗਈ ਕਿ ਜੇ ਸ਼ਾਮ ਸ਼ਾਮ ਤੱਕ ਜੇਕਰ ਉਹਨਾਂ ਦੀ ਮੰਗ ਜਿਹੜੀ ਹੈ ਉਹਨਾਂ ਦੇ ਅਨੁਸਾਰ ਦੋਸ਼ੀਆਂ ਤੇ ਕਾਰਵਾਈ ਨਹੀਂ ਕੀਤੀ ਗਈ ਤਾਂ ਕੱਲ ਤੋਂ ਜ਼ਿਲ੍ਹਾ ਅਧਿਕਾਰੀਆਂ ਦਾ ਘਿਰਾਓ ਕਰਨ ਦੇ ਨਾਲ ਉਹਨਾਂ ਦੀਆਂ ਸਰਕਾਰੀ ਰਿਹائشਾਂ ਦੇ ਬਾਹਰ ਕੂੜੇ ਦੇ ਢੇਰ ਲਗਾ ਦਿੱਤੇ ਜਾਣਗੇ ਤੇ ਸ਼ਹਿਰ ਦੀ ਵਾਟਰ ਸਪਲਾਈ, ਸਟਰੀਟ ਲਾਈਟ ਆਦਿ ਦੇ ਨਾਲ ਨਾਲ ਨਗਰ ਕੌਂਸਲ ਦੀਆਂ ਸਾਰੀਆਂ ਸੇਵਾਵਾਂ ਵੀ ਬੰਦ ਰਹਿਣਗੀਆਂ ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਕਿ ਗੁਰਦਾਸਪੁਰ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਦੇ ਛੋਟੇ ਭਰਾ ਤੇ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾੜਾ ਨੇ ਦੱਸਿਆ ਕਿ ਬੀਤੇ ਦਿਨ ਡੰਪ ਤੇ ਕੂੜਾ ਸੁੱਟਣ ਗਏ ਸਫਾਈ ਕਰਮਚਾਰੀਆਂ ਦੇ ਨਾਲ ਰਾਜਨੀਤਿਕ ਸ਼ੈਅ ਤੇ ਮਾਰਕੁੱਟਾਈ ਜੜੀ ਹੈ ਉਹ ਕੀਤੀ ਗਈ ਸੀ ਜਿਸ ਦੀ ਸ਼ਿਕਾਇਤ ਪੁਲਿਸ ਅਧਿਕਾਰੀਆਂ ਨੂੰ ਕੀਤੀ ਗਈ ਪਰ ਅਜੇ ਤੱਕ ਦੋਸ਼ੀਆਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ ਅੱਜ ਬਾਬੇ ਦਾ ਵਿਆਹ ਹੋਣ ਕਾਰਨ ਸੰਗਤ ਨੂੰ ਕੋਈ ਪਰੇਸ਼ਾਨੀ ਪੇਸ਼ ਨਾ ਆਵੇ ਇਸ ਕਾਰਨ ਉਹਨਾਂ ਵੱਲੋਂ ਸ਼ਾਂਤੀਮਈ ਢੰਗ ਨਾਲ ਕੌਂਸਲ ਦਫ਼ਤਰ ਦੇ ਬਾਹਰ ਤਰਨਾ ਲਗਾ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪਰ ਅੱਜ ਸ਼ਾਮ ਤੱਕ ਜੇਕਰ ਉਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਆਪਣੇ ਸੰਘਰਸ਼ ਨੂੰ ਉਤਿੱਖਾ ਕਰਨਗੇ ਅਤੇ ਜ਼ਿਲ੍ਹਾ ਅਧਿਕਾਰੀਆਂ ਦਾ ਕਹਿਰਾਉ ਕਰਨ ਦੇ ਨਾਲ-ਨਾਲ ਉਹਨਾਂ ਦੀਆਂ ਰਿਹਾਈਆਂ ਦੇ ਬਾਅਦ ਜਿਵੇਂ ਪਹਿਲਾਂ ਵੀ ਕਿਹਾ ਕਿ ਕੂੜੇ ਦਾ ਢੇਰ ਜੜਾ ਹੈ ਉਹ ਲਗਾ ਦਿੱਤਾ ਜਾਵੇ। ਵਾਕਿਆ ਹੋਇਆ। ਤੇ ਕੱਲ ਵੀ ਇੱਥੇ ਵੱਖ-ਵੱਖ ਅਫਸਰ ਸਾਹਿਬਾਨ ਆਏ ਆ। ਤੇ ਲਾਲੀਪਾਪ ਉਹਨਾਂ ਕੋ ਕਾਫੀ ਨੇ ਉਹ ਲਾਲੀਪਾਪ ਦੇ ਕੇ ਚਲੇ ਗਏ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਕਿਸੇ ਵੀ ਜਿਹੜਾ ਵੀ ਸ਼ਖਸ ਜਿਨ੍ਹਾਂ ਨੇ ਸਾਡੇ ਕਰਮਚਾਰੀਆਂ ਦੇ ਹੱਥੀ ਪਏ ਗਾਲੀ ਗਲੋਚ ਕੀਤਾ ਸਰਕਾਰੀ ਕੰਮ 'ਚ ਵਿਘਨ ਪਾਇਆ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਸ ਤੋਂ ਇਲਾਵਾ ਅੱਜ ਜਿਹੜਾ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਨਗਰ ਕੌਂਸਲ ਦਫ਼ਤਰ ਦੇ ਅੰਦਰ ਰਹਿ ਕੇ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਰੋਸ ਜ਼ਾਹਿਰ ਕਰ ਰਹੇ ਹਾਂ ਉਹਦਾ ਕਾਰਨ ਇਹ ਆ ਕਿ ਅੱਜ ਬਟਾਲਾ ਵਿਖੇ ਗੁਰਮਾਨਕ ਦੇਵ ਜੀ ਦਾ ਜਿਹੜਾ ਵਿਆਹਪੁਰਬ ਜਿਹੜਾ ਮਨਾਉਂਦੇ ਨੇ ਉਹ ਬਣਾਇਆ ਜਾ ਰਿਹਾ ਸੋ ਸਾਡਾ ਵੀ ਨਾਤਿਕ ਬੰਦਸ ਨਾਤਿਕਾ ਦੇ ਸਾਡਾ ਵੀ ਫਰਜ਼ ਸੀ ਕਿ ਅਸੀਂ ਅੱਜ ਜਿਹੜਾ ਕੋਈ ਵੀ ਇਦਾਂ ਦਾ ਕੰਮ ਨਾ ਕਰੀਏ ਜ ਜਿਹਦੇ ਨਾਲ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਸੋ ਅੱਜ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਜੇ ਨਾਮੰਨੀਆਂ ਗਈਆਂ ਕੱਲ ਤੋਂ ਜਿਹੜਾ ਵਾ ਅਸੀਂ ਸੰਘਰਸ਼ ਜਿਹੜਾ ਉਹ ਵੱਡੇ ਪੱਧਰ ਤੇ ਉਲਿਕਾਂਗੇ ਤੇ ਕੱਲ ਤੋਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਘਰਾਓ ਕਰਾਂਗੇ ਅੱਜ ਜਿਹੜਾ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਆਪਣੇ ਦਫ਼ਤਰ ਦੇ ਵਿੱਚ ਜਿਹੜਾ ਕੀਤਾ ਕਿਉਂਕਿ ਸਾਰੇ ਜਿਹੜੇ ਯੂਨੀਅਨ ਦੇ ਵਕਫਾ ਵਿੰਗਾ ਵਾਟਰ ਸਪਲਾਈ ਦਾ ਪਾਣੀ ਵੀ ਬੰਦ ਹੈ ਸਟਰੀਟ ਲਾਈਟਾਂ ਵੀ ਮੁਕੰਮਲ ਬੰਦ ਰਹਿਣਗੀਆਂ ਕੂੜਾ ਵੀ ਜਿਹੜਾ ਉਠਾਇਆ ਨਹੀਂ ਜਾਏਗਾ ਤੇ ਆਉਣ ਵਾਲੇ ਦਿਨਾਂ ਵਿੱਚ ਕੱਲ ਕੱਲ ਆਪਾਂ ਅੱਗੇ ਉਲਿਕਾਂਗੇ ਪ੍ਰੋਗਰਾਮ ਨੂੰ ਜੇ ਫਿਰ ਵੀ ਪ੍ਰਸ਼ਾਸਨ ਦੇ ਕੰਨਾਂ ਤੇ ਜੋ ਨਾ ਸਰਕੀ ਤੇ ਸਭ ਤੋਂ ਪਹਿਲਾਂ ਡੀਸੀ, ਏਡੀਸੀ, ਐਸਐਸਪੀ ਤੇ ਜਿਹੜੇ ਐਸਐਚਓ ਜਿਹੜਾ ਇੱਥੇ ਉਹ ਤੇ ਜਿਹੜੇ ਹੋਰ ਇਦਾਂ ਦੇ ਅਫਸਰ ਜਿਹੜੇ ਉਹਨਾਂ ਦੀ ਅੱਜ ਗੁੰਡਿਆਂ ਦੀ ਮਤ ਕਰ ਰਿਹਾ ਉਹਨਾਂ ਦੇ ਘਰਾਂ ਅੱਗੇ ਜਿਹੜਾ ਕੂੜਾ ਲਗਾਇਆ ਜਾਏਗਾ ਤੇ ਇਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਊਗਾ ਚਾਹੇ ਸਾਨੂੰ ਸਾਰਿਆਂ ਨੂੰ ਜੇਲਾ 'ਚ ਜਾਣਾ ਪਏ ਭਾਵੇਂ ਸਾਡੇ ਤੇ ਐਫਆਈਆਰ ਕਰ ਦਿਓ ਐਵੇਂ ਜੋ ਮਰਜ਼ੀ ਕਰ ਦਿਓ ਆਪਾਂ ਪਿੱਛੇ ਨਹੀਂ ਹਟਾਂਗੇ ਆਪਣਾ ਜਿਹੜਾ ਇਹਨਾਂ ਦਾ ਹੱਕ ਆ ਜੋ ਸਾਡੇ ਕਰਮਚਾਰੀਆਂ ਦੇ ਹੱਥੀ ਪਏ ਨੇ ਜੇ ਉਹ ਇਨਸਾਫ ਨਹੀਂ ਮਿਲਦਾ ਤੇ ਇਹਨੂੰ ਵੱਡੇ ਲੈਵਲ ਤੇ ਉਲੀਕਾਂਗੇ ਅੱਜ ਦਾ ਦਰਨਾਪਤੀ ਤੱਕ ਦੇ ਤੱਕ ਦਰਨਾ ਸਵੇਰ ਦਾ ਪਹਿਲਾਂ ਅਸੀਂ ਅੰਦਰ ਬੈਠੇ ਸੀ ਹੁਣ ਅੱਜ ਅਸੀਂ ਇੱਥੇ ਬੈਠੇ ਆ ਉਸ ਤੋਂ ਅੱਗੇ ਜਿਹੜਾ ਫੈਸਲਾ ਕਰਾਂਗੇ ਅੱਜ ਮੀਟਿੰਗ ਕਰਾਂਗੇ ਹੁਣ ਸਾਰੇ ਕਮੇਟੀ ਵਾਲਿਆਂ ਨਾਲ ਨਗਰ ਕੌਂਸਲ ਦੇ ਜਿੰਨੇ ਸਵੇਰੇ ਕਾਉਂਸਲਰਾਂ ਨਾਲ ਵੀ ਅੱਜ ਸ਼ਾਮ ਨੂੰ ਮੀਟਿੰਗ ਕਰਾਂਗੇ ਤੇ ਕੱਲ ਦਾ ਜਿਹੜਾ ਪ੍ਰੋਗਰਾਮ ਹੈ ਸਵੇਰੇ ਉਲੀਕ ਕੇ ਅੱਜ ਸ਼ਾਮ ਨੂੰ ਲਿਕਾਂਗੇ ਸਵੇਰੇ ਫਿਰ ਤੁਹਾਨੂੰ ਦੱਸ ਦਿਆਂਗੇ ਵੀ ਕੀ ਕਰ ਰਹੇ ਆ